ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਜਾਣਕਾਰੀ ਦੇਣ ਜਾ ਰਹੇ ਆ ਪੰਜਾਬ ਦੇ ਮੌਸਮ ਦੇ ਹਾਲਾਤ ਕਿਵੇਂ ਦੇ ਨੇ। ਅੱਜ ਤਰੀਕ ਹੋ ਚੁੱਕੀ ਹੈ ਜੀ ਸੋਲਾਂ ਨਵੰਬਰ ਤੇ ਆਉਂਦੀ ਸਾਨੂੰ ਬਾਈ ਨਵੰਬਰ ਤੱਕ ਦੀ ਅਪਡੇਟ ਦੇਣ ਜਾ ਰਹੇ ਹਾਂ। ਲਗਭਗ ਆਉਂਦੇ ਪੰਜ, ਛੇ, ਸੱਤ ਦਿਨਾਂ ਦੇ ਵਿੱਚ ਪੰਜਾਬ ਦੇ ਮੌਸਮ ਦੇ ਹਾਲਾਤ ਕਿਵੇਂ ਨੇ। ਪੰਜਾਬ ਦੇ ਵਿੱਚ ਲਗਾਤਾਰ ਧੁੰਦ ਦਾ ਕਹਿਰ ਕਾਫੀ ਦਿਨਾਂ ਤੋਂ ਜਾਰੀ ਹੈ ਤੇ ਫਿਲਹਾਲ ਪੱਛਮੀ ਹਵਾ ਚੱਲਣ ਦੇ ਕਾਰਨ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚੋਂ ਧੁੰਦ ਉੱਡ ਚੁੱਕੀ ਹੈ। ਖਾਸ ਤੌਰ ਤੇ ਆਪਾਂ ਕਹੀਏ ਤਾਂ ਦੁਆਬੇ ਦੀ ਬੈਲਟ ਅਤੇ ਥੋੜ੍ਹੀ ਬਹੁਤੀ ਮਾਲਵੇ ਦੀ ਬੈਲਟ ਵਿੱਚੋਂ ਧੁੰਦ ਉੱਡ ਚੁੱਕੀ ਹੈ, ਪਰ ਬਾਕੀ ਪੰਜਾਬ ਦੇ ਵਿੱਚ ਧੁੰਦ ਦਾ ਕਹਿਰ ਜਾਰੀ ਹੈ। ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਧੁੰਦ ਦੇ ਹਾਲਾਤ ਕਿਵੇਂ ਦੇ ਨੇ, ਧੁੱਪ ਨਿਕਲ ਰਹੀ ਹੈ ਜਾਂ ਨਹੀਂ। ਸੈਟਲਾਈਟ ਇਮੇਜ ਦੇਖ ਲੈਂਦੇ ਤਾਂ ਸਾਨੂੰ ਪੰਜਾਬ ਤੋਂ ਪੱਛਮੀ ਪਾਸੇ ਵੱਲੋਂ ਧੁੰਦ ਹਜੇ ਵੀ ਦੇਖਣ ਨੂੰ ਮਿਲ ਰਹੀ ਹੈ। ਖਾਸ ਤੌਰ ਤੇ ਕਾਫੀ ਜਗ੍ਹਾ ਤੋਂ ਖਬਰਾਂ ਆਈਆਂ ਨੇ ਕਿ ਪੰਜਾਬ ਦੇ ਵਿੱਚ ਹਲੇ ਵੀ ਸਵੇਰ ਤੇ ਸ਼ਾਮ ਦੀ ਸੰਘਣੀ ਧੁੰਦ ਹੈ, ਦੁਪਹਿਰ ਵੇਲੇ ਵੀ ਹਲਕੇ ਦਰਮਿਆਨੇ ਬੱਦਲਵਾਈ ਦੀ ਉਮੀਦ ਕੀਤੀ ਜਾ ਸਕਦੀ ਹੈ। ਅੱਜ ਵੈਸੇ ਪੱਛਮੀ ਹਵਾ ਚੱਲਣ ਦੇ ਕਾਰਨ ਮੌਸਮ ਸਾਫ਼ ਹੋ ਚੁੱਕਿਆ ਹੈ। ਜਿਹੜਾ ਬੱਦਲੀ ਸਿਸਟਮ ਬਣੇ ਹੋਏ ਸੀ ਪੰਜਾਬ ਦੇ ਉੱਪਰੋਂ, ਉਹ ਲੰਘ ਚੁੱਕੇ ਨੇ। ਕੱਲ੍ਹ ਬੱਦਲ ਦੇਖਣ ਨੂੰ ਮਿਲੇ ਨੇ ਪੰਜਾਬ ਦੇ ਉੱਤਰੀ ਹਿੱਸੇ ਦੇ ਵਿੱਚ, ਜਿਹਦੇ ਵਿੱਚ ਖਾਸ ਤੌਰ ਤੇ ਜ਼ਿਲ੍ਹਾ ਅੰਮ੍ਰਿਤਸਰ, ਤਰਨਤਾਰਨ, ਬਟਾਲੇ ਦਾ ਇਲਾਕਾ, ਪੱਟੀ ਦਾ ਇਲਾਕਾ ਅਤੇ ਗੁਰਦਾਸਪੁਰ, ਪਠਾਨਕੋਟ ਦੇ ਕੁਛ ਏਰੀਏ ਆ ਰਹੇ ਸੀ। ਹੁਣ ਮੌਸਮ ਉੱਥੇ ਸਾਫ਼ ਹੋ ਚੁੱਕਿਆ ਜੀ। ਹਲਕੀ ਦਰਮਿਆਨੀ ਧੁੱਪ ਦੇ ਨਾਲ ਥੋੜ੍ਹੀ ਬਹੁਤੀ ਧੁੰਦ ਵਰਗਾ ਮਾਹੌਲ ਹਜੇ ਵੀ ਬਣਿਆ ਹੋਇਆ ਹੈ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ। ਗੱਲ ਕੀਤੀ ਜਾਵੇ ਤਾਂ ਆਉਂਦੇ ਦਿਨਾਂ ਦੀ ਸਤਾਰਾਂ ਤੋਂ ਲੈ ਕੇ ਬਾਈ ਤਰੀਕ ਤੱਕ ਫਿਲਹਾਲ ਮੌਸਮ ਸਾਫ਼ ਹੈ, ਕੋਈ ਵੱਡੀ ਕਾਰਵਾਈ ਨਹੀਂ ਹੈ, ਪਰ ਸਤਾਰਾਂ ਤੋਂ ਬਾਅਦ ਅਠਾਰਾਂ ਉੱਨੀ ਤਰੀਕ ਤੱਕ ਦੁਬਾਰਾ ਤੋਂ ਸਾਨੂੰ ਇੱਕ ਬੱਦਲੀ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਬੱਦਲੀ ਜਿਹੜੇ ਸਿਸਟਮ ਪੰਜਾਬ ਦੇ ਉੱਤਰੀ ਪਾਸੇ ਫਿਲਹਾਲ ਪਹਾੜੀ ਖੇਤਰਾਂ ਵਿੱਚ ਮੌਜੂਦ ਨੇ। ਪਹਾੜੀ ਖੇਤਰਾਂ ਦੇ ਵਿੱਚ ਇਹਨਾਂ ਬੱਦਲਵਾਈ ਸਿਸਟਮ ਦੇ ਹੋਣ ਕਾਰਨ ਹਲਕੀ ਦਰਮਿਆਨੀ ਬੱਦਲਵਾਈ, ਮੀਂਹ ਕਣੀ ਅਤੇ ਕਿਸੇ ਕਿਸੇ ਇਲਾਕੇ ਵਿੱਚ ਬਰਫ਼ਬਾਰੀ ਦੇ ਵੀ ਹਾਲਾਤ ਦੇਖਣ ਨੂੰ ਮਿਲ ਸਕਦੇ ਨੇ। ਪਰ ਪੰਜਾਬ ਦੇ ਵਿੱਚ ਇਹਨਾਂ ਦੀ ਜਿਹੜੀ ਆਮਦ ਹੈ ਉਹ ਲਗਭਗ ਅਠਾਰਾਂ ਤਰੀਕ ਦੇ ਨੇੜੇ ਤੇੜੇ ਹੈ। ਪੂਰੇ ਪੰਜਾਬ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਅਤੇ ਅਠਾਰਾਂ ਤੋਂ ਲੈ ਕੇ ਵੀਹ ਤਰੀਕ ਦੇ ਵਿਚਕਾਰ ਬੱਦਲਵਾਈ ਬਣੀ ਰਹੇਗੀ। ਉਸ ਤੋਂ ਬਾਅਦ ਇੱਕੀ ਬਾਈ ਤਰੀਕ ਨੂੰ ਦੁਬਾਰਾ ਤੋਂ ਮੌਸਮ ਖੁੱਲ੍ਹਦਾ ਹੋਇਆ ਦਿਖਾਈ ਦੇ ਰਿਹਾ ਹੈ। ਗੱਲ ਕੀਤੀ ਜਾਵੇ ਤਾਪਮਾਨ ਦੀ ਤਾਂ ਪੰਜਾਬ ਦੇ ਵਿੱਚ ਦੁਪਹਿਰ ਦਾ ਤਾਪਮਾਨ ਜਿਹੜਾ ਹੁਣ ਉਨੱਤੀ, ਤੀਹ, ਇਕੱਤੀ ਡਿਗਰੀ ਬਣਿਆ ਹੋਇਆ ਹੈ। ਸਵੇਰ ਸ਼ਾਮ ਦਾ ਤਾਪਮਾਨ ਘੱਟ ਕੇ ਹੁਣ ਲਗਭਗ ਰਾਤ ਵੇਲੇ ਦਾ ਤਾਪਮਾਨ ਵੀ ਘੱਟ ਚੁੱਕਿਆ ਹੈ। ਸਵੇਰ ਵੇਲੇ ਤੜਕੇ ਤਾਪਮਾਨ ਸਾਨੂੰ ਪੰਦਰਾਂ ਡਿਗਰੀ ਅਤੇ ਸ਼ਾਮ ਦੇ ਤਾਪਮਾਨ ਵੀਹ ਬਾਈ ਡਿਗਰੀ ਤੱਕ ਦੇਖਣ ਨੂੰ ਮਿਲ ਰਹੇ ਨੇ। ਬਾਕੀ ਕ ਕਿਸਾਨਾਂ ਦੇ ਲਈ ਚੰਗੀ ਗੱਲ ਇਹ ਹੈ ਕਿ ਮੀਂਹ ਹੁਣ ਜਿਹੜੇ ਸੀ ਉਮੀਦ ਬਣ ਰਹੀ ਸੀ ਉਹ ਲੰਘ ਚੁੱਕੇ ਨੇ। ਕਣਕ ਦੀ ਬਿਜਾਈ ਵਾਲੇ ਕਿਸਾਨਾਂ ਲਈ ਵੀ ਮੌਸਮ ਠੀਕ ਹੈ ਅਤੇ ਕਈ ਜਿਹਨਾਂ ਨੇ ਅਗੇਤੀ ਕਣਕ ਬੀਜ ਚੁੱਕੇ ਨੇ, ਉਹਨਾਂ ਨੇ ਪਾਣੀ ਵਗੈਰਾ ਕਰਨਾ ਹੈ, ਖਾਦ ਵਗੈਰਾ ਲਗਾਉਣੀ ਹੈ, ਤਾਂ ਮੌਸਮ ਫਿਲਹਾਲ ਅਨੁਕੂਲ ਬਣਿਆ ਹੋਇਆ, ਕੋਈ ਵੱਡੀ ਚਿੰਤਾ ਵਾਲੀ ਗੱਲ ਨਹੀਂ ਹੈ। ਬਾਕੀ ਜੋ ਵੀ ਅਪਡੇਟ ਆਉਂਦੀ ਹੈ ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਇਸੇ ਕਰਕੇ ਰਿਕੁਐਸਟ ਕਰਦੇ ਰਹਿੰਦੇ ਆ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਵਿੱਚ, ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।